ਪਹਿਲਗਾਮ 'ਚ ਨਿਹੱਥੇ ਵਿਅਕਤੀਆਂ ਦੇ ਕਤਲੇਆਮ ਨੂੰ ਲੈ ਕੇ ਨਾਭਾ ਵਾਸੀਆਂ ਨੇ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਕਤਲੇਆਮ ਨੂੰ ਲੈ ਕੇ ਰਿਆਸਤੀ ਸ਼ਹਿਰ ਨਾਭਾ ਮੰਡੀ ਅਨਾਜ ਮੰਡੀ 'ਚ ਰੋਸ ਪ੍ਰਦਰਸ਼ਨ ਕੀਤਾ ਸੀ। ਇਸ ਮੌਕੇ ਗੱਲਬਾਤ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਸੂਬੇ ਦੇ ਮੀਤ ਪ੍ਰਧਾਨ ਦੀ ਰਹਿਨੁਮਾਈ ਵਿੱਚ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਜੋ ਨਰਸੰਹਾਰ ਹੋਇਆ, ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਗਈ ਹੈ, ਚੁਣ-ਚੁਣ ਕੇ ਸਾਡੇ ਹਿੰਦੂ ਵੀਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹ ਸ਼ਰਮ ਦੀਆਂ ਗੱਲਾਂ ਨੇ। ਨਾਲੇ ਉਹਨਾਂ ਦਾ ਕਹਿਣਾ ਸੀ ਕਿ ਕਿਸਾਨ ਭਾਈਚਾਰਾ, ਸਿੱਖ ਜਗਤ, ਸਮੁੱਚੇ ਜਿੰਨੇ ਭਾਈਚਾਰੇ ਆ, ਸਭ ਡਟ ਕੇ ਅਸੀਂ ਨਾਲ ਖੜੇ ਹਾਂ।
ਅੱਤਵਾਦੀਆਂ ਨੇ ਨਿਹੱਥੇ ਲੋਕਾਂ ਤੇ ਜ਼ੁਲਮ ਕੀਤਾ, ਉਹ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਮਾੜਾ ਹੈ। ਸਾਰਾ ਭਾਰਤ ਇਸ ਚੀਜ਼ ਨੂੰ ਕੰਡੈਮ ਕਰਦਾ ਹੈ ਤੇ ਅਸੀਂ ਵੀ ਅੱਜ ਇੱਥੇ ਆਪਣਾ ਰੋਸ ਮਾਰਚ ਦਿਖਾਇਆ ਮੰਡੀ ਦੇ ਵਿੱਚ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਵੀ ਸਾਰੇ ਇਸ ਦੇ ਨਾਲ ਆ ਜਿਨ੍ਹਾਂ ਬੰਦਿਆਂ ਦਾ ਨੁਕਸਾਨ ਹੋਇਆ। ਇਸ ਕਰਕੇ ਮੈਂ ਕਹਿੰਦਾ ਸਰਕਾਰ ਨੂੰ ਤਕੜਾ ਤਕੜਾ ਕਦਮ ਲੈ ਕੇ ਉਹਨਾਂ ਦੇ ਵਿਰੁੱਧ ਐਕਸ਼ਨ ਕਰਨ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਭਾਰਤੀ ਕਿਸਾਨ ਸੰਘ ਵੱਲੋਂ ਸਰਦਾਰ ਗੁਰਦਰਸ਼ਨ ਸਿੰਘ ਜੀ, ਜੋ ਸਾਡੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੀ ਰਹਿਨਮਾਈ ਵੱਲੋਂ ਨਾਭਾ ਮੰਡੀ ਦੇ ਵਿੱਚ ਕੀਤਾ ਗਿਆ ਔਰ ਨਿਰਸੰਹਾਰ ਜੋ ਉੱਥੇ ਹੋਇਆ, ਨਿਰਦੋਸ਼ ਲੋਕਾਂ ਦੀ ਜੋ ਹੱਤਿਆ ਹੋਈ, ਕਿਸ ਤਰ੍ਹਾਂ ਦੇ ਨਾਲ ਚੁਣ ਚੁਣ ਕੇ ਸਾਡੇ ਹਿੰਦੂ ਵੀਰਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਸ਼ਰਮ ਦੀਆਂ ਗੱਲਾਂ ਐਸੀਆਂ ਨੇ ਕਿ ਮੈਂ ਆਪ ਜੀ ਦੇ ਸਾਹਮਣੇ ਬਿਆਨ ਨਹੀਂ ਕਰ ਸਕਦਾ। ਸਾਡੇ ਹਿੰਦੂ ਵੀਰਾਂ ਨੂੰ ਕਿਹਾ ਗਿਆ ਕਲਮਾ ਪੜ੍ਹੋ, ਸੁੰਨਤ ਦਿਖਾਓ, ਪਰ ਜਦ ਉਹਨਾਂ ਨੇ ਕਿਹਾ ਨਹੀਂ, ਅਸੀਂ ਹਿੰਦੂ ਹਾਂ, ਹਿੰਦੁਸਤਾਨੀ ਹਾਂ, ਤਾਂ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਬੇਰਹਿਮੀ ਦੇ ਨਾਲ, I S I ਦੀ ਸਾਜ਼ਿਸ਼ ਦੇ ਨਾਲ ਕੁਝ ਪਾਕਿਸਤਾਨ ਦੇ ਇਸਲਾਮਿਕ ਆਤੰਕਵਾਦ ਨੇ ਜੋ ਹਿੰਦੁਸਤਾਨ ਤੇ ਹਮਲਾ ਕੀਤਾ, ਉਹ ਹਿੰਦੁਸਤਾਨ ਤੇ ਹਮਲਾ ਨਹੀਂ ਕੀਤਾ, ਹਿੰਦੁਸਤਾਨ ਦੀ ਸੌ ਕਰੋੜ ਦੀ ਜਨਤਾ ਨੂੰ ਚੈਲੰਜ ਕੀਤਾ ਔਰ ਫਨਾ ਹੋ ਜਾਓਗੇ ਪਾਕ ਵਾਲੋ, ਤੁਹਾਰੀ ਦਾਸਤਾਂ ਵੀ ਨਾ ਹੋਗੀ ਦਾਸਤਾਨੋਂ ਮੇਂ। ਹਿੰਦੁਸਤਾਨ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ।
ਅੱਜ ਜੋ ਸਾਡੇ ਕਿਸਾਨ ਸੰਘ ਵੱਲੋਂ ਰੋਸ ਮਾਰਚ ਸਾਡੇ ਪੰਜਾਬ ਦੇ ਪ੍ਰਧਾਨ ਗਿੰਨੀ ਢਿੱਲੋਂ ਜੀ ਤੇ ਸਾਡੇ ਵਾਈਸ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਅਭੈਪੁਰ ਦੀ ਅਗਵਾਈ ਵਿੱਚ ਕੱਢਿਆ ਗਿਆ ਹੈ, ਜਿਸ ਵਿੱਚ ਕਿ ਇਹ ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਸਾਰਿਆਂ ਦੇ ਮਨਾਂ 'ਚ ਬਹੁਤ ਰੋਸ ਹੈ। ਬਹੁਤ ਮੰਦਭਾਗੀ ਘਟਨਾ ਹੈ, ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ। ਅਸੀਂ ਸਾਰਾ ਸਮੁੱਚਾ ਕਿਸਾਨ ਭਾਈਚਾਰਾ, ਸਮੁੱਚਾ ਸਿੱਖ ਜਗਤ, ਸਮੁੱਚੇ ਅਸੀਂ ਜਿੰਨੇ ਭਾਈਚਾਰੇ ਹਾਂ, ਅਸੀਂ ਹਿੰਦੂ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਉਹਨਾਂ ਦੀ ਬਾਹ ਵੱਲ ਵੀ ਨਹੀਂ ਵੇਖਣ ਦਿੰਦੇ। ਸਾਡੇ ਦੇਸ਼ ਦੇ ਪ੍ਰਧਾਨ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ ਹੈ ਤੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਆਪ ਦੋ ਦਿਨ ਉੱਥੇ ਜਾ ਕੇ ਸਾਰਾ ਘਟਨਾ ਦਾ ਜਾਇਜ਼ਾ ਲੈ ਕੇ ਸਾਰਾ ਮੋਨੀਟਰਿੰਗ ਪ੍ਰਧਾਨ ਮੰਤਰੀ ਜੀ ਕਰ ਰਹੇ ਆ ਤੇ ਪੂਰਾ ਦੇਸ਼ ਇਸ ਸਮੇਂ ਸੋਗ ਦੀ ਲਹਿਰ ਹੈ। ਸੋ ਮੈਂ ਪਾਕਿਸਤਾਨ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨੀ ਇੱਕ ਮੁੱਠ ਹਾਂ। ਮੈਂ ਪ੍ਰਧਾਨ ਦੇ ਮੰਤਰੀ ਜੀ ਨੂੰ, ਵੈਸੇ ਤਾਂ ਪ੍ਰਧਾਨ ਮੰਤਰੀ ਸਾਰਾ ਕੁਝ ਕਰ ਰਹੇ ਨੇ ਜੀ, ਉਹ ਆਪ ਬਹੁਤ ਇਸ ਗੱਲ ਤੇ ਅਡਿੱਗ ਨੇ ਕਿ ਦੇਸ਼ 'ਚ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਜਾਂ ਆਤੰਕਵਾਦ ਨੂੰ ਨਹੀਂ ਫੈਲਣ ਦਿੱਤਾ, ਪਰ ਸਾਨੂੰ ਵਿਸ਼ਵਾਸ ਹੈ ਕਿ ਪੂਰਾ ਉਹ ਪੂਰੀ ਕਾਰਵਾਈ ਕਰਨਗੇ।
ਠੀਕ ਹੈ। ਠੀਕ ਹੈ।
ਮੈਂ ਦੇਸ਼ 'ਚ ਮੰਗ ਕਰਦਾ ਕਿ ਸਾਡੇ ਸਾਰੇ ਭਾਈਚਾਰਿਆਂ ਦੀ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ ਆਉਣ ਵਾਲੇ ਟਾਈਮ 'ਚ, ਤਾਂ ਜੋ ਇਹੋ ਜਿਹੀ ਘਟਨਾ ਨਾ ਵਾਪਰੇ।